ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਬਵੰਜਵੇਂ ਦਿਨ ਵਿੱਚ ਦਾਖਲ ਹੋ ਗਈ ਹੈ ਤੇ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਵੀ ਉਹਨਾਂ ਦੀ ਹਮਾਇਤ ਤੇ ਖਨੌਰੀ ਬਾਰਡਰ ਤੇ ਮਰਨ ਵਰਤ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਿਲ ਹੋ ਗਿਆ ਹੈ, ਉਧਰੋਂ ਇੱਕ ਹੋਰ ਖਬਰ ਸਾਹਮਣੇ ਆਈ ਹੈ, ਉਹ ਹੈ ਸਰਦਾਰ ਸੂਰਤ ਸਿੰਘ ਖਾਲਸਾ ਦੇ ਅਕਾਲ ਚਲਾਣਾ ਕਰ ਜਾਣ। ਸੂਰਤ ਸਿੰਘ ਖਾਲਸਾ ਨੇ ਇਕਾਨਵੇਂ ਸਾਲ ਦੀ ਉਮਰ ਵਿੱਚ ਅਮਰੀਕਾ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਪੰਜਾਬ ਦੇ ਇਤਿਹਾਸ ਵਿੱਚ ਜੇ ਸ਼ਾਂਤੀਪੂਰਨ ਅੰਦੋਲਨਾਂ ਦੀ ਗੱਲ ਹੋਵੇਗੀ ਜਾਂ ਮਰਨ ਵਰਤ ਕਰਨ ਦੀ ਜਾਂ ਭੁੱਖ ਹੜਤਾਲ ਦੀ, ਤਾਂ ਜ਼ਿਕਰ ਹੋਵੇਗਾ ਕਿ ਸਭ ਤੋਂ ਲੰਬਾ, ਸਭ ਤੋਂ ਜ਼ਿਆਦਾ ਸੁਰਖੀਆਂ ਵਿੱਚ ਰਹਿਣ ਵਾਲਾ ਅੰਦੋਲਨ ਸੂਰਤ ਸਿੰਘ ਖਾਲਸਾ ਦਾ ਹੀ ਰਿਹਾ ਹੈ। ਸੂਰਤ ਸਿੰਘ ਖਾਲਸਾ ਨੇ ਬਿਆਸੀ ਵਰ੍ਹਿਆਂ ਦੀ ਉਮਰ ਵਿੱਚ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਤੇ ਮੰਗ ਸੀ ਅਜਿਹੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ, ਪਰ ਉਸ ਦੇ ਬਾਵਜੂਦ ਵੀ ਉਹ ਹਜੇ ਜੇਲ੍ਹਾਂ ਦੇ ਵਿੱਚ ਹੀ ਬੰਦ ਹਨ, ਉਹਨਾਂ ਦੇ ਇਨਸਾਫ ਲਈ, ਉਹਨਾਂ ਦੀ ਰਿਹਾਈ ਲਈ ਇਹ ਭੁੱਖ ਹੜਤਾਲ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ। ਸੂਰਤ ਸਿੰਘ ਖਾਲਸਾ ਦੀ ਭੁੱਖ ਹੜਤਾਲ ਚੌਦਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਤਕਰੀਬਨ ਅੱਠ ਸਾਲ ਪੂਰੇ ਹੋਣ ਦੇ ਬਾਅਦ ਖਤਮ ਹੋਈ ਸੀ। ਪੰਜਾਬ ਦੇ ਇਤਿਹਾਸ ਵਿੱਚ ਇੰਨੀ ਲੰਬੀ ਚੱਲੀ ਭੁੱਖ ਹੜਤਾਲ ਦਾ ਜ਼ਿਕਰ ਹੋਰ ਕਿਧਰੇ ਵੀ ਨਹੀਂ ਆਉਂਦਾ ਹੈ। ਇਸ ਤੋਂ ਪਹਿਲਾਂ ਭਗਤ ਸਿੰਘ ਨੇ ਬਹੁਤ ਲੰਬੀ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਸੀ, ਜਿਸ ਨੂੰ ਕਿ ਉਹਨਾਂ ਦੇ ਵੱਲੋਂ ਆਪਣੇ ਪਿਤਾ ਜੀ ਦੇ ਕਹਿਣ ਦੇ ਉੱਪਰ ਵਾਪਸ ਲਿਆ ਗਿਆ ਸੀ। ਇਹ ਹੜਤਾਲ ਵੀ ਬਾਬਾ ਸੂਰਤ ਸਿੰਘ ਖਾਲਸਾ ਨੇ ਵਾਪਸ ਜ਼ਰੂਰ ਲਈ ਸੀ, ਅੱਠ ਸਾਲ, ਤਕਰੀਬਨ ਅੱਠ ਸਾਲ ਪੂਰੇ ਹੋਣ ਤੋਂ ਕੁਝ ਦੇਰ ਪਹਿਲਾਂ ਹੀ, ਉਹ ਵੀ ਕਿਸੇ ਦੇ ਕਹਿਣ ਤੇ। ਤੁਹਾਨੂੰ ਵਿਸਤਾਰ ਨਾਲ ਜਾਣਕਾਰੀ ਦੇਵਾਂਗੇ ਕਿ ਕਿਹਦੇ ਕਹਿਣ ਤੇ ਉਹਨਾਂ ਨੇ ਆਪਣੀ ਇਹ ਹੜਤਾਲ ਵਾਪਸ ਲਈ ਸੀ। ਲੇਕਿਨ ਪਹਿਲਾਂ ਕੁਝ ਗੱਲ ਕਰਦੇ ਹਾਂ ਉਹਨਾਂ ਦੇ ਜੀਵਨ ਕਾਲ ਬਾਰੇ। ਸੂਰਤ ਸਿੰਘ ਖਾਲਸਾ ਭਾਵੇਂ ਸੁਰਖੀਆਂ ਦੇ ਵਿੱਚ ਅੱਸੀ ਸਾਲ ਦੀ ਉਮਰ ਤੋਂ ਬਾਅਦ ਹੀ ਆਏ, ਪਰ ਉਹ ਮਨੁੱਖੀ ਅਧਿਕਾਰਾਂ ਦੇ ਲਈ ਸੰਘਰਸ਼ੀਲ ਉੱਨੀ ਸੌ ਸੱਤਰ ਤੋਂ ਹੀ ਰਹੇ ਹਨ। ਉੱਨੀ ਸੌ ਸੱਤਰ ਤੋਂ ਹੀ ਉਹਨਾਂ ਦਾ ਜੀਵਨ ਵੱਖ-ਵੱਖ ਮੁੱਦਿਆਂ ਦੇ ਉੱਤੇ, ਮਨੁੱਖੀ ਅਧਿਕਾਰਾਂ ਦੇ ਮਾਮਲਿਆਂ ਦੇ ਉੱਤੇ ਉਹ ਸੰਘਰਸ਼ ਕਰਦੇ ਰਹੇ ਨੇ, ਅੰਦੋਲਨਾਂ ਦਾ ਹਿੱਸਾ ਬਣਦੇ ਰਹੇ ਨੇ, ਸਕਰੀਆ ਰਹੇ ਨੇ। ਲੇਕਿਨ ਭਾਵੇਂ ਉਹ ਖਬਰਾਂ ਦੇ ਵਿੱਚ, ਸੁਰਖੀਆਂ ਵਿੱਚ ਬਹੁਤੇ ਨਾ ਰਹੇ ਹੋਣ, ਲੇਕਿਨ ਉਹਨਾਂ ਦਾ ਜੀਵਨ ਹਮੇਸ਼ਾ ਹੀ ਸੰਘਰਸ਼ ਦੇ ਪ੍ਰਤੀ ਸਮਰਪਿਤ ਰਿਹਾ ਹੈ।
ਸੱਤ ਮਾਰਚ ਉੱਨੀ ਸੌ ਤੇਤੀ ਨੂੰ ਸੂਰਤ ਸਿੰਘ ਖਾਲਸਾ ਦਾ ਜਨਮ ਲੁਧਿਆਣਾ ਦੇ ਹਸਨਪੁਰ ਪਿੰਡ ਦੇ ਵਿੱਚ ਹੋਇਆ। ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਜੋਗਿੰਦਰ ਸਿੰਘ ਰੋਡੇ ਦੀ ਅਗਵਾਈ ਵਾਲੇ ਯੂਨਾਈਟਿਡ ਅਕਾਲੀ ਦਲ ਦੇ ਸਕੱਤਰ ਵਜੋਂ ਵੀ ਸੂਰਤ ਸਿੰਘ ਖਾਲਸਾ ਨੇ ਸੇਵਾ ਨਿਭਾਈ। ਉੱਨੀ ਸੌ ਸਤਾਸੀ ਦੇ ਅੰਤ ਤੱਕ ਸੂਰਤ ਸਿੰਘ ਖਾਲਸਾ ਜਿਹੜੇ ਨੇ ਉਹ ਯੂਨਾਈਟਿਡ ਅਕਾਲੀ ਦਲ ਦੇ ਵਿੱਚ ਹੀ ਸਰਗਰਮ ਰਹੇ। ਉੱਨੀ ਸੌ ਅਠਾਸੀ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਰਹਿਣ ਦੇ ਲਈ ਅਮਰੀਕਾ ਚਲੇ ਗਏ। ਉਹਨਾਂ ਦੇ ਪੰਜ ਪੁੱਤਰ ਤੇ ਇੱਕ ਧੀ ਹਨ ਤੇ ਉਹ ਸਾਰੇ ਹੀ ਅਮਰੀਕਾ ਦੇ ਨਾਗਰਿਕ ਹਨ। ਸੂਰਤ ਸਿੰਘ ਖਾਲਸਾ ਵੀ ਅਮਰੀਕੀ ਨਾਗਰਿਕ ਹੀ ਸਨ, ਪਰ ਉਹ ਸਮੇਂ-ਸਮੇਂ ਦੇ ਵਿੱਚ ਪੰਜਾਬ ਆਉਂਦੇ ਰਹਿੰਦੇ ਸੀ ਤੇ ਅਮਰੀਕਾ ਦੇ ਨਾਗਰਿਕ ਹੋਣ ਦੇ ਬਾਵਜੂਦ ਵੀ ਉਹ ਪੰਜਾਬ ਦੇ ਵਿੱਚ ਆ ਕੇ ਸੰਘਰਸ਼ ਦੇ ਵਿੱਚ ਹਿੱਸਾ ਲੈਂਦੇ ਰਹੇ। ਵੱਖ-ਵੱਖ ਸੰਘਰਸ਼ਾਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ। ਯੂਨਾਈਟਿਡ ਅਕਾਲੀ ਦਲ ਨੂੰ ਛੱਡਣ ਤੋਂ ਪਹਿਲਾਂ ਫਰਵਰੀ ਉੱਨੀ ਸੌ ਛਿਆਸੀ ਨੂੰ ਪੰਜਾਬ ਅਸੈਂਬਲੀ ਦੇ ਬਾਹਰ ਇੱਕ ਪ੍ਰਦਰਸ਼ਨ ਹੋਇਆ ਸੀ, ਜਿਸ ਵਿੱਚ ਸੂਰਤ ਸਿੰਘ ਖਾਲਸਾ ਸ਼ਾਮਲ ਸੀ ਤੇ ਇਸ ਪ੍ਰਦਰਸ਼ਨ ਦੇ ਦੌਰਾਨ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਵੀ ਲੱਗੀ ਸੀ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਵੱਖ-ਵੱਖ ਮੁੱਦਿਆਂ ਤੇ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਉਹਨਾਂ ਨੂੰ ਪੰਜਾਬ ਦੇ ਨਾਭਾ, ਪਟਿਆਲਾ ਅਤੇ ਅੰਮ੍ਰਿਤਸਰ, ਹਰਿਆਣਾ ਦੇ ਰੋਹਤਕ ਅਤੇ ਅੰਬਾਲਾ ਅਤੇ ਚੰਡੀਗੜ੍ਹ ਸਮੇਤ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਉਹਨਾਂ ਨੂੰ ਕੈਦ ਹੋਈ, ਉਹਨਾਂ ਨੇ ਉਹ ਕੈਦ ਕੱਟੀ। ਨਵੰਬਰ ਦੋ ਹਜ਼ਾਰ ਤੇਰਾਂ ਦੇ ਅੰਬ ਸਾਹਿਬ ਦੇ ਮੋਰਚੇ ਅਤੇ ਨਵੰਬਰ ਦੋ ਹਜ਼ਾਰ ਚੌਦਾਂ ਦੇ ਲਖਨੌਰ ਸਾਹਿਬ ਦੀ ਮੁਹਿੰਮ ਤੋਂ ਬਾਅਦ ਸੂਰਤ ਸਿੰਘ ਖਾਲਸਾ ਨੇ ਬੰਦੀ ਸਿੰਘਾਂ ਦਾ ਮੁੱਦਾ ਚੱਕਣ ਦਾ ਫੈਸਲਾ ਕੀਤਾ ਤੇ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਆਪਣੀ ਭੁੱਖ ਹੜਤਾਲ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ। ਇਸ ਤੋਂ ਪਹਿਲਾਂ ਅੰਨਾ ਹਜ਼ਾਰੇ ਦੀ ਜਿਹੜਾ ਭ੍ਰਿਸ਼ਟਾਚਾਰ ਦੇ ਖਿਲਾਫ ਦਿੱਲੀ ਦੇ ਵਿੱਚ ਮੁਹਿੰਮ ਚੱਲੀ ਸੀ, ਉਸ ਮੁਹਿੰਮ ਦੇ ਦੌਰਾਨ ਵੀ ਸੂਰਤ ਸਿੰਘ ਖਾਲਸਾ ਨੇ ਉਸ ਭੁੱਖ ਹੜਤਾਲ, ਉਸ ਅੰਦੋਲਨ ਦੀ ਹਮਾਇਤ ਵਿੱਚ ਪੰਜ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੋਂ ਨੌਂ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੱਕ ਆਪਣੇ ਪਿੰਡ ਹਸਨਪੁਰ ਦੇ ਵਿੱਚ ਹੀ ਪੰਜ ਦਿਨਾਂ ਦੀ ਭੁੱਖ ਹੜਤਾਲ ਵੀ ਕੀਤੀ ਸੀ। ਸੋ ਉਹਨਾਂ ਦਾ ਸਾਰਾ ਜੀਵਨ ਹੀ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਰਿਹਾ ਹੈ। ਮਨੁੱਖੀ ਅਧਿਕਾਰਾਂ ਦੇ ਲਈ ਵੱਖ-ਵੱਖ ਮੁੱਦਿਆਂ ਦੇ ਉੱਤੇ ਉਹ ਹਮੇਸ਼ਾ ਹੀ ਸੰਘਰਸ਼ੀਲ ਰਹੇ ਨੇ, ਮੁੱਦੇ ਉਠਾਉਂਦੇ ਰਹੇ ਨੇ, ਐਕਟਿਵ ਰਹੇ ਨੇ, ਹਿੱਸਾ ਲੈਂਦੇ ਰਹੇ ਨੇ। ਇਹ ਨਹੀਂ ਕਿ ਉਹ ਅਚਾਨਕ ਹੀ ਇਸ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਸੁਰਖੀਆਂ ਦੇ ਵਿੱਚ ਆਏ ਤੇ ਸਿਰਫ ਇਹੀ ਉਹਨਾਂ ਦੇ ਜੀਵਨ ਦੀ ਪ੍ਰਾਪਤੀ ਸੀ। ਸਾਰਾ ਜੀਵਨ ਹੀ ਉਹਨਾਂ ਦਾ ਲਗਭਗ ਸੰਘਰਸ਼ ਦੇ ਵਿੱਚ ਬੀਤਿਆ ਹੈ। ਹੁਣ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਆਪਣੇ ਘਰੋਂ ਉਹਨਾਂ ਨੇ ਪਿੰਡ ਹਸਨਪੁਰ ਤੋਂ ਹੀ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਸੀ, ਪਰ ਛੱਬੀ ਜਨਵਰੀ ਫਰਵਰੀ ਛੱਬੀ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਨੂੰ ਪੁਲਿਸ ਨੇ ਸਿਵਲ ਹਸਪਤਾਲ ਲੁਧਿਆਣਾ ਫਿਰ ਡੀਐਮਸੀ ਲੁਧਿਆਣਾ ਤੇ ਪੀਜੀਆਈ ਚੰਡੀਗੜ੍ਹ ਲੈ ਕੇ ਜਾਂਦੀ ਰਹੀ। ਵੱਖ-ਵੱਖ ਸਮਿਆਂ ਤੇ ਜਿਵੇਂ-ਜਿਵੇਂ ਕਿ ਉਹਨਾਂ ਦੀ ਸਿਹਤ ਵਿਗੜਦੀ ਰਹੀ ਜਾਂ ਸੁਧਰਦੀ ਰਹੀ, ਉਸ ਮੁਤਾਬਿਕ ਉਹਨਾਂ ਨੂੰ ਇਹਨਾਂ ਤਿੰਨਾਂ ਹਸਪਤਾਲਾਂ ਦੇ ਚੱਕਰ ਲਗਾਏ ਗਏ ਵੱਖ-ਵੱਖ ਟਾਈਮ ਤੇ, ਵੱਖ-ਵੱਖ ਸਮੇਂ ਤੇ, ਕਦੇ ਪੀਜੀਆਈ, ਕਦੇ ਡੀਐਮਸੀ, ਕਦੇ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਲੇਕਿਨ ਜੂਨ ਦੋ ਹਜ਼ਾਰ ਸੋਲਾਂ ਨੂੰ ਪੱਕੇ ਤੌਰ ਤੇ ਹੀ ਉਹਨਾਂ ਨੂੰ ਦਯਾਨੰਦ ਹਸਪੀਟਲ ਜਿਹੜਾ ਹੈ ਡੀਐਮਸੀ ਲੁਧਿਆਣਾ ਵਿਖੇ ਦਾਖਲ ਕਰਾ ਦਿੱਤਾ ਗਿਆ ਸੀ। ਡੀਐਮਸੀ ਤੋਂ ਹੀ ਤਕਰੀਬਨ ਸੱਤ ਸਾਲ ਬਾਅਦ ਚਾਰ ਮਾਰਚ ਦੋ ਹਜ਼ਾਰ ਤੇਈ ਨੂੰ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ ਸੀ, ਛੁੱਟੀ ਦਿੱਤੀ ਗਈ ਸੀ। ਇਸੇ ਦੌਰਾਨ ਉਹਨਾਂ ਨੂੰ ਇੱਕ ਵੱਖਰੇ ਕਮਰੇ ਦੇ ਵਿੱਚ ਰੱਖਿਆ ਗਿਆ ਸੀ, ਜਿੱਥੇ ਉਹਨਾਂ ਨੂੰ ਨੱਕ ਦੀ ਨਾਲੀ ਦੇ ਰਾਹੀਂ ਤਰਲ ਪਦਾਰਥ ਜ਼ਬਰਦਸਤੀ ਦਿੱਤੇ ਜਾਂਦੇ ਸੀ, ਕਿਉਂਕਿ ਉਹਨਾਂ ਵੱਲੋਂ ਭੋਜਨ ਖਾਣ ਤੋਂ ਮਨ੍ਹਾ ਕਰ ਦਿੱਤਾ ਗਿਆ ਸੀ। ਸੱਤ ਸਾਲ ਦੇ ਤਕਰੀਬਨ ਸਮਾਂ ਉਹਨਾਂ ਨੂੰ ਇੱਕ ਕਮਰੇ ਦੇ ਅੰਦਰ ਹੀ ਰੱਖਿਆ ਗਿਆ। ਨੱਕ ਦੇ ਅੰਦਰ ਉਹਨਾਂ ਦੇ ਨਾਲੀ ਲਗਾਈ ਗਈ ਸੀ, ਜਿੱਥੋਂ ਤਰਲ ਪਦਾਰਥ ਦਿੱਤੇ ਜਾਂਦੇ ਸੀ, ਕਿਉਂਕਿ ਉਹਨਾਂ ਨੇ ਆਪਣੀ ਭੁੱਖ ਹੜਤਾਲ ਬੰਦ ਨਹੀਂ ਕੀਤੀ ਸੀ। ਉਹਨਾਂ ਵੱਲੋਂ ਬਿਲਕੁਲ ਭੋਜਨ ਨਹੀਂ ਲਿਆ ਗਿਆ ਸੀ, ਇਸ ਲਈ ਉਹਨਾਂ ਨੂੰ ਜ਼ਬਰਦਸਤੀ ਤਰਲ ਪਦਾਰਥ ਨੱਕ ਦੇ ਜ਼ਰੀਏ ਦਿੱਤੇ ਜਾਂਦੇ ਸੀ, ਜਿਨ੍ਹਾਂ ਨੂੰ ਆਪਾਂ ਫੋਰਸ ਫੀਡ ਕਰਨਾ ਵੀ ਕਹਿੰਦੇ ਹਾਂ, ਜੋ ਕਿ ਹੁਣ ਤੁਸੀਂ ਸੁਰਖੀਆਂ ਦੇ ਵਿੱਚ ਸੁਣਿਆ ਹੋਊਗਾ ਕਿ ਸੁਪਰੀਮ ਕੋਰਟ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਵਾਸਤੇ ਵੀ ਪੰਜਾਬ ਸਰਕਾਰ ਨੂੰ ਇਹੀ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰੋ, ਜ਼ਬਰਦਸਤੀ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰੋ ਤੇ ਫੋਰਸ ਫੀਡ ਕਰੋ। ਮਤਲਬ ਜੋ ਸੂਰਤ ਸਿੰਘ ਖਾਲਸਾ ਦੇ ਨਾਲ ਇੰਨਾ ਲੰਬਾ ਸਮਾਂ ਹੋਇਆ, ਸੱਤ ਅੱਠ ਸਾਲ ਦੇ ਤਕਰੀਬਨ ਹੋਇਆ, ਉਹੀ ਟਰੀਟਮੈਂਟ, ਉਹੀ ਕੁਝ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਉਹੀ ਕੀਤਾ ਜਾਵੇ। ਇਸ ਦਾ ਜਿਹੜਾ ਕੰਟੈਂਪਟ ਆਫ ਕੋਰਟ ਦਾ ਹਜੇ ਵੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ, ਜਿਸ ਨੂੰ ਬਾਰ-ਬਾਰ ਅੱਗੇ ਪਾ ਦਿੱਤਾ ਜਾਂਦਾ ਹੈ ਕਿਸੇ ਨਾ ਕਿਸੇ ਬਹਾਨੇ। ਸੁਪਰੀਮ ਕੋਰਟ ਨੂੰ ਵੀ ਸਮਝ ਨਹੀਂ ਆ ਰਿਹਾ ਕਿ ਹੁਣ ਅੱਗੇ ਕੀ ਫੈਸਲਾ ਲਿਆ ਜਾਵੇ ਜਾਂ ਕੀ ਕੀਤਾ ਜਾਵੇ। ਇਸ ਲਈ ਹੁਣ ਏਮਜ਼ ਦੇ ਡਾਕਟਰਾਂ ਦੇ ਇੱਕ ਬੋਰਡ ਬਣਾਉਣ ਦੀ ਗੱਲ ਕਹੀ ਗਈ ਹੈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦਾ ਰਿਪੋਰਟਾਂ ਦੀ ਜਾਂਚ ਹੋਏਗੀ। ਇਹ ਤਾਂ ਫਿਲਹਾਲ ਅੱਜ ਦੀ ਗੱਲ ਹੈ, ਲੇਕਿਨ ਆਪਾਂ ਵਾਪਸ ਬਾਬਾ ਸੂਰਤ ਸਿੰਘ ਖਾਲਸਾ ਤੇ ਆਉਂਦੇ ਹਾਂ ਕਿ ਉਹਨਾਂ ਨੂੰ ਜਦੋਂ ਸੱਤ ਸਾਲ ਤੋਂ ਬਾਅਦ ਮਾਰਚ ਦੋ ਹਜ਼ਾਰ ਤੇਈ ਨੂੰ ਛੁੱਟੀ ਮਿਲੀ, ਹਸਪਤਾਲ ਨੂੰ ਛੁੱਟੀ ਮਿਲਣ ਤੋਂ ਪਹਿਲਾਂ ਹੀ ਚੌਦਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਉਹਨਾਂ ਨੇ ਆਪਣੀ ਭੁੱਖ ਹੜਤਾਲ ਖਤਮ ਕਰ ਦਿੱਤੀ ਸੀ, ਕਿਉਂਕਿ ਸਰਬੱਤ ਖਾਲਸੇ ਵੱਲੋਂ ਥਾਪੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਇੱਕ ਲਿਖਤੀ ਹੁਕਮ ਜਾਰੀ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਵੱਖ-ਵੱਖ ਸਿੱਖ ਸੰਗਠਨਾਂ ਵੱਲੋਂ ਕੌਮੀ ਇਨਸਾਫ ਮੋਰਚੇ ਨੇ ਮੋਹਾਲੀ ਦੇ ਵਿੱਚ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਇੱਕ ਮੋਰਚਾ ਲਗਾ ਦਿੱਤਾ ਹੈ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਸਾਂਝੀ ਮੁਹਿੰਮ ਛੇੜੀ ਗਈ ਹੈ, ਸ਼ੁਰੂਆਤ ਕੀਤੀ ਗਈ ਹੈ, ਤਾਂ ਉਹਨਾਂ ਨੂੰ ਆਪਣੀ ਭੁੱਖ ਹੜਤਾਲ ਵਾਪਸ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇਸ ਮਸਲੇ ਦੇ ਉੱਤੇ ਹੁਣ ਇੱਕ ਸਾਂਝਾ ਮੋਰਚਾ ਲਗਾ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਵੱਖਰੇ ਤੌਰ ਤੇ ਕੋਈ ਭੁੱਖ ਹੜਤਾਲ ਕਰਨ ਦੀ ਲੋੜ ਨਹੀਂ। ਇਹ ਉਹਨਾਂ ਨੂੰ ਹੁਕਮ ਜਾਰੀ ਹੋਏ ਸੀ ਤੇ ਇਹਨਾਂ ਹੁਕਮਾਂ ਨੂੰ ਮੰਨਦਿਆਂ ਬਾਬਾ ਸੂਰਤ ਸਿੰਘ ਖਾਲਸਾ ਨੇ ਚਾਰ ਚੌਦਾਂ ਜਨਵਰੀ ਨੂੰ ਦੋ ਹਜ਼ਾਰ ਤੇਈ ਨੂੰ ਆਪਣੀ ਭੁੱਖ ਹੜਤਾਲ ਵਾਪਸ ਲੈ ਲਈ ਸੀ। ਲੇਕਿਨ ਭੁੱਖ ਹੜਤਾਲ ਵਾਪਸ ਲੈਣ ਤੋਂ ਬਾਅਦ ਵੀ ਉਹਨਾਂ ਦੇ ਜੋ ਹਾਲਾਤ ਸੀ ਸਿਹਤ ਪੱਖੋਂ, ਉਹ ਇੰਨੇ ਜ਼ਿਆਦਾ ਵਿਗੜ ਚੁੱਕੇ ਸੀ ਕਿ ਉਹਨਾਂ ਨੂੰ ਫੌਰੀ ਤੌਰ ਤੇ ਛੁੱਟੀ ਨਹੀਂ ਦਿੱਤੀ ਜਾ ਸਕਦੀ ਸੀ। ਦੋ ਮਹੀਨੇ ਤੋਂ ਵੱਧ ਵੀ ਉਹਨਾਂ ਨੂੰ ਦੁਬਾਰਾ ਹਸਪਤਾਲ ਦੇ ਵਿੱਚ ਹੀ ਰੱਖਿਆ ਗਿਆ, ਜਿੱਥੇ ਉਹਨਾਂ ਦੇ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਚਾਰ ਮਾਰਚ ਨੂੰ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਕਿ ਹੁਣ ਇਹਨਾਂ ਨੂੰ ਅਸੀਂ ਡਿਸਚਾਰਜ ਕਰ ਸਕਦੇ ਹਾਂ, ਇਹਨਾਂ ਨੂੰ ਇਹਨਾਂ ਦੇ ਘਰੇ ਭੇਜ ਸਕਦੇ ਹਾਂ। ਦੋ ਢਾਈ ਮਹੀਨੇ ਹੜਤਾਲ ਖਤਮ ਕਰਨ ਤੋਂ ਬਾਅਦ ਵੀ ਉਹਨਾਂ ਦਾ ਇਲਾਜ ਚੱਲਿਆ। ਹੁਣ ਯੂਨਾਈਟਿਡ ਅਕਾਲੀ ਦਲ ਦੇ ਜੋ ਮੌਜੂਦਾ ਪ੍ਰਧਾਨ ਨੇ ਤੇ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਵੀ ਹਨ, ਉਹ ਨੇ ਗੁਰਦੀਪ ਸਿੰਘ ਬਠਿੰਡਾ। ਗੁਰਦੀਪ ਸਿੰਘ ਬਠਿੰਡਾ ਨੇ ਦੱਸਿਆ ਕਿ ਹਸਪਤਾਲ ਦਾ ਜਿਹੜਾ ਛੁੱਟੀ ਮਿਲਣ ਤੋਂ ਬਾਅਦ ਜਦੋਂ ਉਹਨਾਂ ਨੂੰ ਘਰ ਵਿੱਚ ਲਿਆਂਦਾ ਗਿਆ ਤਾਂ ਉੱਥੇ ਵੀ ਉਹਨਾਂ ਨੂੰ ਕਾਫੀ ਦੇਰ ਤੱਕ, ਕਾਫੀ ਚਿਰ ਤੱਕ ਡਰਿਪ ਦੇ ਉੱਤੇ ਹੀ ਰੱਖਿਆ ਗਿਆ। ਉਹਨਾਂ ਨੂੰ ਜੋ ਆਪਾਂ ਗਲੂਕੋਸ ਲਗਾਉਂਦੇ ਹਾਂ ਤਾਂ ਕਿ ਉਹਨਾਂ ਦੇ ਸਰੀਰ ਦੇ ਵਿੱਚ ਕੁਛ ਨਾ ਕੁਛ ਉਹਨਾਂ ਨੂੰ ਤਾਕਤ ਮਿਲਦੀ ਰਹੇ, ਉਸ ਡਰਿਪ ਦੇ ਉੱਪਰ ਹੀ ਰੱਖਿਆ ਗਿਆ, ਕਿਉਂਕਿ ਲੰਮੇ ਸਮੇਂ ਤੋਂ ਭੁੱਖ ਹੜਤਾਲ ਕਰਨ ਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਕੁਝ ਵੀ ਖਾਣ ਪੀਣ ਦੀ ਜਾਂ ਉਸ ਨੂੰ ਪਚਾਉਣ ਦੀ ਸ਼ਕਤੀ ਬਚੀ ਹੀ ਨਹੀਂ ਸੀ। ਪੁਲਿਸ ਦੀ ਨਿਗਰਾਨੀ ਦੇ ਵਿੱਚ ਉਹ ਆਪਣੇ ਘਰ ਦੇ ਵਿੱਚ ਹੀ ਇੰਨਾ ਟਾਈਮ ਰਹੇ ਤੇ ਮੋਹਾਲੀ ਜਿਹੜਾ ਸਾਂਝਾ ਮੋਰਚਾ ਲੱਗਿਆ ਸੀ, ਕੌਮੀ ਇਨਸਾਫ਼ ਮੋਰਚਾ, ਉਸ ਦੇ ਵਿੱਚ ਵੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ, ਘਰੋਂ ਬਾਹਰ ਨਿਕਲਣ ਨਹੀਂ ਦਿੱਤਾ ਗਿਆ। ਪਹਿਲਾਂ ਅੱਠ ਸਾਲ ਦੇ ਤਕਰੀਬਨ, ਸੱਤ ਸਾਲ ਦੇ ਤਕਰੀਬਨ ਉਹ ਹਸਪਤਾਲ ਦੇ ਵਿੱਚ ਨਜ਼ਰਬੰਦ ਹੀ ਰਹੇ। ਉਸ ਤੋਂ ਬਾਅਦ ਜਦੋਂ ਛੁੱਟੀ ਮਿਲੀ, ਆਪਣੇ ਘਰ ਦੇ ਵਿੱਚ ਵੀ ਉਹ ਨਜ਼ਰਬੰਦ ਹੀ ਰਹੇ। ਉਹਨਾਂ ਨੂੰ ਜੇ ਕਿਸੇ ਨੇ ਮਿਲਣਾ ਵੀ ਹੁੰਦਾ ਸੀ ਤਾਂ ਉਹ ਪਹਿਲਾਂ ਪੁਲਿਸ ਤੋਂ ਮਨਜ਼ੂਰੀ ਲੈਣੀ ਹੁੰਦੀ ਸੀ, ਫੇਰ ਹੀ ਕਿਸੇ ਨੂੰ ਮਿਲਣ ਦਿੱਤਾ ਜਾਂਦਾ ਸੀ, ਨਾ ਉਹਨਾਂ ਨੂੰ ਘਰ ਤੋਂ ਬਾਹਰ ਆਉਣ ਦੀ ਇਜਾਜ਼ਤ ਸੀ। ਪੁਲਿਸ ਵੱਲੋਂ ਹੀ ਉਹਨਾਂ ਦੀਆਂ ਸਾਰੀਆਂ ਕਾਗਜ਼ੀ ਕਾਰਵਾਈਆਂ ਮੁਕੰਮਲ ਕੀਤੀਆਂ ਗਈਆਂ ਤੇ ਮਈ ਦੋ ਹਜ਼ਾਰ ਚੌਵੀ ਨੂੰ ਪਿਛਲੇ ਸਾਲ ਉਹਨਾਂ ਨੂੰ ਸਰਕਾਰੀ ਖਰਚੇ ਦੇ ਉੱਤੇ ਚੁੱਪਚਾਪ ਉਹਨਾਂ ਦੇ ਪੁੱਤਰ ਕੋਲ ਨਿਊਯਾਰਕ ਪਹੁੰਚਾ ਦਿੱਤਾ ਗਿਆ, ਜਿੱਥੇ ਉਹ ਉਸ ਤੋਂ ਬਾਅਦ ਆਪਣੇ ਬੇਟੇ ਦੇ ਕੋਲ ਹੀ ਉਹਨਾਂ ਨੇ ਜੀਵਨ ਬਤੀਤ ਕੀਤਾ। ਕਦੇ ਉਹ ਉਸ ਤੋਂ ਬਾਅਦ ਪੰਜਾਬ ਵਾਪਸ ਨਹੀਂ ਆ ਸਕੇ, ਕਿਉਂਕਿ ਸ਼ਾਇਦ ਉਹਨਾਂ ਦੀ ਸਿਹਤ ਹੀ ਅਲਾਉ ਨਹੀਂ ਕਰਦੀ ਹੋਊਗੀ ਕਿ ਉਹ ਟਰੈਵਲ ਕਰ ਸਕਣ। ਬੁੱਧਵਾਰ ਨੂੰ ਸਵੇਰੇ ਸਾਢੇ ਛੇ ਵਜੇ ਉਹ ਅਕਾਲ ਚਲਾਣਾ ਕਰ ਗਏ, ਉਹਨਾਂ ਨੇ ਆਪਣਾ ਸਰੀਰ ਤਿਆਗ ਦਿੱਤਾ।
ਉਹਨਾਂ ਦਾ ਅੰਤਿਮ ਸੰਸਕਾਰ, ਜੋ ਵੀ ਉਹਨਾਂ ਦੀ ਰਸਮ ਹੈ, ਕਿਰਿਆ ਹੋਣੀ ਹੈ, ਉਹ ਸਾਰੀ ਨਿਊਯਾਰਕ ਦੇ ਵਿੱਚ ਹੀ ਹੋਏਗੀ। ਲੇਕਿਨ ਗੁਰਦੀਪ ਸਿੰਘ ਬਠਿੰਡਾ ਮੁਤਾਬਿਕ ਕੌਮੀ ਇਨਸਾਫ਼ ਮੋਰਚਾ ਵੀ ਉਹਨਾਂ ਦੀ ਅੰਤਿਮ ਅਰਦਾਸ ਜਾਂ ਉਹਨਾਂ ਦਾ ਜੋ ਹੈ ਉਸ ਤੋਂ ਬਾਅਦ ਅਖੰਡ ਪਾਠ ਦਾ ਭੋਗ ਇੱਥੇ ਕੌਮੀ ਇਨਸਾਫ਼ ਮੋਰਚਾ ਵੱਲੋਂ ਪਾਇਆ ਜਾਏਗਾ। ਉਸ ਦੀਆਂ ਤਰੀਕਾਂ ਦਾ ਐਲਾਨ ਹਜੇ ਕੀਤਾ ਨਹੀਂ ਗਿਆ, ਕੀਤਾ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ। ਭੋਗ ਕਦੋਂ ਪੈਣਾ ਹੈ, ਉਸ ਦੀਆਂ ਤਰੀਕਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਲੇਕਿਨ ਜੋ ਇੱਥੇ ਵਿਚਾਰ ਕਰਨ ਵਾਲੀ ਗੱਲ ਹੈ, ਉਹ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੁਣ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੀ ਕਵਰੇਜ ਡੇਲੀ ਆਪਾਂ ਟੀਵੀ ਚੈਨਲਾਂ ਤੋਂ, ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ। ਆਪਾਂ ਆਪਣੇ ਅੱਖਾਂ ਦੇ ਸਾਹਮਣੇ ਦੇਖ ਰਹੇ ਹਾਂ ਕਿ ਉਹਨਾਂ ਦੀ ਸਿਹਤ ਦਾ ਕੀ ਹਾਲ ਹੋ ਰਿਹਾ ਹੈ, ਉਹਨਾਂ ਦੀ ਸਰੀਰ ਕਿਸ ਤਰ੍ਹਾਂ ਸੁੰਗੜਦਾ ਜਾ ਰਿਹਾ ਹੈ, ਹੱਡੀਆਂ ਦਾ ਮੁੱਠ ਬਣ ਕੇ ਰਹਿ ਗਏ ਨੇ ਉਹ ਬਵੰਜਾ ਦਿਨਾਂ ਦੇ ਅੰਦਰ ਹੀ। ਤੇ ਉੱਥੇ ਬਾਬਾ ਸੂਰਤ ਸਿੰਘ ਖਾਲਸਾ ਨੇ ਕਿੰਨਾ ਲੰਬਾ ਸਮਾਂ ਭੁੱਖ ਹੜਤਾਲ ਆਪਣੀ ਜਾਰੀ ਰੱਖੀ, ਉਹਨਾਂ ਦਾ ਸਰੀਰ ਵੀ ਇਸੇ ਤਰੀਕੇ ਨਾਲ ਇਸ ਤੋਂ ਵੀ ਮਾੜੇ ਹਾਲਾਤ ਦੇ ਵਿੱਚ ਪਹੁੰਚ ਗਿਆ ਸੀ। ਜਦੋਂ ਇਹ ਕਿਹਾ ਜਾਂਦਾ ਹੈ ਸੁਪਰੀਮ ਕੋਰਟ ਵੱਲੋਂ ਕਿ ਉਹਨਾਂ ਨੂੰ ਫੋਰਸ ਫੀਡ ਕਰੋ ਤਾਂ ਕਿ ਉਹਨਾਂ ਦੀ ਸਿਹਤ ਠੀਕ ਰਹੇ, ਇੱਥੇ ਇਹ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਫੋਰਸ ਫੀਡ ਕਰਨ ਦੇ ਨਾਲ ਬੰਦਾ ਜਿਉਂਦਾ ਤਾਂ ਰਹਿੰਦਾ ਹੈ, ਸਾਹ ਚੱਲਦੇ ਰਹਿੰਦੇ ਨੇ, ਲੇਕਿਨ ਜੇ ਕਹੀਏ ਕਿ ਉਹਦੇ ਨਾਲ ਉਹਦੀ ਸਿਹਤ ਠੀਕ ਹੋ ਜਾਂਦੀ ਹੈ, ਇਹ ਇੰਨਾ ਸੌਖਾ ਨਹੀਂ ਹੈ। ਜਦੋਂ ਤੁਹਾਡੇ ਅੰਦਰਲੇ ਆਰਗਨਸ ਕੰਮ ਕਰਨਾ ਬੰਦ ਕਰ ਦਿੰਦੇ ਨੇ ਜਾਂ ਖਰਾਬ ਹੋ ਜਾਂਦੇ ਨੇ ਤੇ ਤੁਹਾਡੀ ਉਮਰ ਜਦੋਂ ਹੈ ਇੰਨੀ ਵਡੇਰੀ ਹੁੰਦੀ ਹੈ, ਤੁਸੀਂ ਅੱਸੀ ਸਾਲਾਂ ਤੋਂ ਉੱਪਰ ਏਜ ਦੇ ਵਿੱਚ ਹੁੰਦੇ ਹੋ, ਫਿਰ ਉਹ ਰਿਕਵਰ ਕਰਨੇ ਬਹੁਤ ਮੁਸ਼ਕਿਲ ਹੁੰਦੇ ਨੇ। ਇਹ ਵੀ ਡਾਕਟਰਾਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਹੁੰਦੀ ਹੈ ਕਿ ਹੁਣ ਉਹ ਅੰਗਾਂ ਨੂੰ ਨਾਰਮਲ ਕਰਨਾ ਜਿਹੜਾ ਹੈ ਬਹੁਤ ਮੁਸ਼ਕਿਲ ਹੋ ਜਾਏਗਾ। ਉਹੀ ਹਾਲ ਸੂਰਤ ਸਿੰਘ ਖਾਲਸਾ ਨਾਲ ਵੀ ਹੋਇਆ। ਹਸਪਤਾਲ ਤੋਂ ਛੁੱਟੀ ਭਾਵੇਂ ਮਿਲ ਗਈ, ਲੇਕਿਨ ਬਾਅਦ ਦੇ ਵਿੱਚ ਵੀ ਉਹਨਾਂ ਦਾ ਸਰੀਰ ਉਸ ਤਰੀਕੇ ਨਾਲ ਰਿਕਵਰ ਨਹੀਂ ਕਰ ਸਕਿਆ। ਫਿਰ ਵੀ ਉਹਨਾਂ ਨੂੰ ਡਰਿਪ ਦੇ ਸਹਾਰੇ ਕਾਫੀ ਦੇਰ ਰੱਖਣਾ ਪਿਆ ਤੇ ਉਹ ਜਿਵੇਂ ਕਿਹਾ ਜਾਂਦਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੂੰ ਅਮਰੀਕਾ ਭੇਜਿਆ ਗਿਆ ਤੇ ਸਾਲ ਚੜ੍ਹਦੇ ਚੜ੍ਹਦੇ ਉਹ ਅਕਾਲ ਚਲਾਣਾ ਕਰ ਗਿਆ। ਠੀਕ ਹੈ, ਉਹਨਾਂ ਦੀ ਉਮਰ ਇਕਾਨਵੇਂ ਬਾਨਵੇਂ ਸਾਲ ਸੀਗੀ, ਲੇਕਿਨ ਫਿਰ ਵੀ ਜੋ ਇੰਨਾ ਲੰਬਾ ਸਮਾਂ ਸੰਘਰਸ਼ ਉਹਨਾਂ ਨੇ ਕੀਤਾ, ਉਸ ਨੇ ਜ਼ਰੂਰ ਉਸ ਸਿਹਤ ਦੇ ਉੱਤੇ ਜਿਹੜਾ ਦੁਰਪ੍ਰਭਾਵ ਹੈ ਉਸ ਤੇ ਜ਼ਰੂਰ ਪਏ ਜੋ ਉਹਨਾਂ ਨੇ ਝੱਲੇ। ਜੋ ਸਾਡੇ ਨੇਤਾ, ਪੋਲੀਟੀਕਲ ਲੀਡਰ, ਮੈਂ ਸਾਰਿਆਂ ਦੀ ਹੀ ਗੱਲ ਕਰਦਾ, ਇਕੱਲੇ ਇੱਕ ਨੂੰ ਨਹੀਂ ਕਹਿੰਦਾ, ਬਟ ਜਿਵੇਂ ਕੱਲ੍ਹ ਪਰਸੋਂ ਆਪਾਂ ਸੁਣਿਆ ਕਿ ਸੁਖਬੀਰ ਸਿੰਘ ਬਾਦਲ ਆਪਣੀਆਂ ਕੁਰਬਾਨੀਆਂ ਦਾ ਜ਼ਿਕਰ ਕਰਦੇ ਨੇ, ਪਤਾ ਨਹੀਂ ਉਹਨਾਂ ਨੇ ਕਦੋਂ ਦਿੱਤੀ, ਕਦੋਂ ਨਹੀਂ ਦਿੱਤੀ, ਲੇਕਿਨ ਉਹ ਬਾਰ-ਬਾਰ ਕਹਿੰਦੇ ਨੇ ਕਿ ਅਸੀਂ ਕੁਰਬਾਨੀਆਂ ਦਿੱਤੀਆਂ, ਸਾਡੇ ਪਰਿਵਾਰ ਨੇ ਦਿੱਤੀਆਂ, ਉਹਨਾਂ ਦੇ ਪਿਤਾ ਨੇ ਦਿੱਤੀਆਂ ਤੇ ਮੈਂ ਵੀ ਦੇਣ ਨੂੰ ਤਿਆਰ ਹਾਂ। ਉਹ ਜ਼ਿਕਰ ਬਾਰ-ਬਾਰ ਕਰਦੇ ਨੇ, ਪਰ ਉਹਨਾਂ ਵੱਲੋਂ ਕੁਰਬਾਨੀ ਕਿਤੇ ਦਿਖਾਈ ਨਹੀਂ ਗਈ। ਤੇ ਉਹਦੇ ਨਾਲ ਅਜਿਹੇ ਸ਼ਖਸ ਮੌਜੂਦ ਨੇ ਸੂਰਤ ਸਿੰਘ ਖਾਲਸਾ, ਵਰਗੇ, ਜਿਨ੍ਹਾਂ ਨੇ ਤਾਂ ਉਮਰ ਹੀ ਸੰਘਰਸ਼ ਕੀਤਾ ਲੇਕਿਨ ਕਦੇ ਕਿਸੇ ਨੂੰ ਗਿਣਾਇਆ ਨਹੀਂ ਕਿ ਮੈਂ ਸੰਘਰਸ਼ ਕੀਤਾ ਜਾਂ ਮੈਂ ਕੀ ਕੁਰਬਾਨੀ ਦਿੱਤੀ। ਨਾ ਹੀ ਉਹਨਾਂ ਦੇ ਪਰਿਵਾਰ ਵੱਲੋਂ ਕਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਤੇ ਕਿਹਾ ਗਿਆ ਕਿ ਸਾਡੇ ਫਾਦਰ ਦੀ ਇਹ ਪੰਥ ਨੂੰ ਦੇਣ ਹੈ ਜਾਂ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੇ ਲਈ ਕੀ ਕੰਮ ਕੀਤਾ, ਕੀ ਕੁਰਬਾਨੀ ਦਿੱਤੀ। ਉਹਨਾਂ ਆਪਣੀ ਜਾਨ ਕੁਰਬਾਨ ਕਰ ਦਿੱਤੀ ਲੇਕਿਨ ਉਸ ਦਾ ਜ਼ਿਕਰ ਨਹੀਂ ਕੀਤਾ, ਉਸ ਦਾ ਲਾਹਾ ਲੈਣ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ। ਇਸ ਨੂੰ ਕਹਿੰਦੇ ਨੇ ਨਿਸਵਾਰਥ ਕੁਰਬਾਨੀ ਦੇਣੀ ਜਾਂ ਨਿਸਵਾਰਥ ਕਿਸੇ ਵੀ ਕੰਮ ਮੁਹਿੰਮ ਦੇ ਲਈ ਯੋਗਦਾਨ ਪਾਉਣਾ, ਕੰਮ ਕਰਨਾ, ਚਾਹੇ ਉਹ ਪੰਥ ਕਹਿ ਲਈਏ, ਚਾਹੇ ਉਹ ਸਮਾਜ ਕਹਿ ਲਈਏ, ਚਾਹੇ ਉਹ ਮਨੁੱਖੀ ਅਧਿਕਾਰ ਕਹਿ ਲਈਏ। ਕੰਮ ਕਰਨ ਵਾਲੇ ਲੋਕ ਕੰਮ ਕਰਦੇ ਨੇ, ਉਸ ਦਾ ਜ਼ਿਕਰ ਨਹੀਂ ਕਰਦੇ, ਉਸ ਦਾ ਗੁਣਗਾਨ ਨਹੀਂ ਕਰਦੇ। ਉਸ ਦੇ ਉਲਟ ਜਿਹੜੇ ਸਾਡੇ ਨੇਤਾ ਲੋਕ ਨੇ, ਉਹ ਕੰਮ ਚਾਹੇ ਬਿਲਕੁਲ ਨਾ ਕਰਨ, ਕੁਰਬਾਨੀ ਦੇ ਨਾਂ ਦੇ ਉੱਤੇ ਚੀਚੀ ਦੇ ਉੱਪਰ ਸੱਟ ਵੀ ਨਾ ਲਵਾਉਣ, ਲੇਕਿਨ ਸਟੇਜਾਂ ਤੋਂ ਖੜ੍ਹੇ ਹੋ ਕੇ ਰੌਲਾ ਜ਼ਰੂਰ ਪਾਉਂਦੇ ਨੇ ਕਿ ਅਸੀਂ ਕੁਰਬਾਨੀਆਂ ਕੀਤੀਆਂ। ਇਹ ਲੋਕਾਂ ਨੇ ਦੇਖਣਾ ਹੈ ਕਿ ਕਿਹਨੇ ਕੁਰਬਾਨੀ ਕੀਤੀ ਜਾਂ ਕਿਹਨੇ ਨਹੀਂ, ਲੇਕਿਨ ਜਿਨ੍ਹਾਂ ਨੇ ਕੁਰਬਾਨੀ ਕੀਤੀ, ਬਾਪੂ ਸੂਰਤ ਸਿੰਘ ਖਾਲਸਾ ਨੇ, ਉਹਨਾਂ ਨੂੰ ਬੜੇ ਪਿਆਰ ਨਾਲ, ਬੜੇ ਆਦਰ ਨਾਲ ਯਾਦ ਜ਼ਰੂਰ ਰੱਖਿਆ ਜਾਏਗਾ ਤੇ ਉਸੇ ਇੱਜ਼ਤ ਦੇ ਨਾਲ ਉਹਨਾਂ ਨੂੰ ਬਾਪੂ ਸੂਰਤ ਸਿੰਘ ਖਾਲਸਾ ਵੀ ਲੋਕਾਂ ਵੱਲੋਂ ਕਿਹਾ ਜਾਂਦਾ ਹੈ। ਇਹ ਉਹਨਾਂ ਪ੍ਰਤੀ ਜੋ ਇੱਜ਼ਤ ਹੈ, ਮਾਣ ਹੈ ਲੋਕਾਂ ਵੱਲੋਂ, ਉਹ ਦਰਸਾਉਂਦਾ ਹੈ ਕਿ ਉਹਨਾਂ ਦੀ ਕਿੰਨੀ ਇੱਜ਼ਤ ਲੋਕਾਂ ਦੇ ਮਨਾਂ ਵਿੱਚ ਹੈ। ਸੋ ਉਮੀਦ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਛੇਤੀ ਹੀ ਆਪਣਾ ਅੰਦੋਲਨ ਖਤਮ ਕਰਦੇ ਨੇ ਤੇ ਉਹ ਸਿਹਤਯਾਬ ਵਾਪਸ ਹੋ ਸਕਣ, ਕਿਉਂਕਿ ਸਾਡੇ ਸਾਹਮਣੇ ਇਹ ਮਿਸਾਲ ਹੈ ਕਿ ਇੰਨੇ ਲੰਬੇ ਸੰਘਰਸ਼ ਤੋਂ ਬਾਅਦ ਸਿਹਤਯਾਬ ਹੋਣਾ ਕਿੰਨਾ ਔਖਾ ਹੁੰਦਾ ਹੈ। ਡੈਮੇਜ ਜਿਹੜਾ ਹੈ, ਨੁਕਸਾਨ ਕਈ ਵਾਰ ਪਰਮਾਨੈਂਟ ਹੋ ਜਾਂਦਾ ਹੈ। ਸੋ ਉਮੀਦ ਕਰਾਂਗੇ ਕਿ ਜਗਜੀਤ ਸਿੰਘ ਡੱਲੇਵਾਲ ਸਿਹਤਯਾਬ ਰਹਿਣ, ਛੇਤੀ ਹੀ ਉਹ ਆਪਣਾ ਅੰਦੋਲਨ ਜਿਹੜਾ ਹੈ ਜਿੱਤ ਜਾਣ ਜਾਂ ਇਸ ਤਰ੍ਹਾਂ ਦੀ ਕੋਈ ਪ੍ਰਾਪਤੀ ਕਰ ਲੈਣ ਜਿਹਦੇ ਨਾਲ ਉਹ ਉਹਨਾਂ ਨੂੰ ਅੰਦੋਲਨ ਵਾਪਸ ਲੈਣ ਦੀ ਇਜਾਜ਼ਤ ਮਿਲ ਜਾਵੇ ਜਾਂ ਉਹ ਲੈ ਸਕਣ ਅੰਦੋਲਨ ਵਾਪਸ ਤੇ ਵਾਪਸ ਆਪਣੀ ਸਿਹਤ ਜਿਹੜੀ ਹੈ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ। ਇਸੇ ਦੁਆਵਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।